55 ਲੱਖ ਰੁਪਇਆ ਬਾਕਸਿੰਗ ਸ਼ੈੱਡ ਬਣਾਉਣ ਵਾਸਤੇ ਦਿੱਤਾ ਗਿਆ ਮਲੇਰਕੋਟਲੇ ਨੂੰ, ਤੇ ਉਸ ਬਾਕਸਿੰਗ ਸ਼ੈੱਡ ਦੀ ਨੀਂਹ ਪੱਥਰ ਰੱਖਣ ਲਈ ਅੱਜ ਮੈਂ ਇੱਥੇ ਪਹੁੰਚਿਆ ਹਾਂ। ਔਰ ਇਸ ਮੌਕੇ ਤੇ ਮੈਨੇ ਅੱਜ ਇੱਥੇ ਜਿੰਨੇ ਵੀ ਖੇਡ ਪ੍ਰੇਮੀ ਔਰ ਖਿਡਾਰੀ ਇਕੱਠੇ ਹੋਏ, ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਉਹ ਨਸ਼ਿਆਂ ਤੋਂ ਬਚ ਕੇ ਜੀਵਨ ਬਤੀਤ ਕਰਨ ਔਰ ਜਿਹੜੇ ਸਾਡੇ ਭੈਣ ਭਰਾ ਨਸ਼ਿਆਂ ਦਾ ਸ਼ਿਕਾਰ ਹੋਏ ਹੋਏ ਨੇ, ਉਹਨਾਂ ਨੂੰ ਪ੍ਰੇਰਿਤ ਕਰਨ ਤਾਂ ਕਿ ਉਹ ਨਸ਼ਾ ਛੱਡ ਦੇਣ। ਔਰ ਜਿਹੜੇ ਸਮਾਜ ਦੇ ਵਿੱਚ ਸਾਡੇ ਕੁਝ ਗੁੰਮਰਾਹ ਸਾਥੀ ਨਸ਼ਾ ਵੇਚਦੇ ਹਨ, ਉਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਉਜਾਗਰ ਕਰਨ, ਮੇਰੇ ਧਿਆਨ 'ਚ ਲਿਆਉਣ, ਪੁਲਿਸ ਦੇ ਧਿਆਨ 'ਚ ਲਿਆਉਣ, ਤਾਂ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕੇ ਔਰ ਅਸੀਂ ਸਮਾਜ ਨੂੰ ਨਸ਼ਿਆਂ ਤੋਂ ਰਹਿਤ ਕਰ ਸਕੀਏ। ਨਸ਼ਿਆਂ ਤੋਂ ਪੰਜਾਬ ਨੂੰ ਮੁਕਤ ਕਰਨ ਦੇ ਲਈ ਲੋਕਾਂ ਦਾ ਸਹਿਯੋਗ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਔਰ ਇਹਦੇ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਬਹੁਤ ਹੀ ਸੰਜੀਦਗੀ ਦੇ ਨਾਲ ਅੱਗੇ ਵਧ ਰਹੀ ਹੈ। ਉਹ ਨਸ਼ਿਆਂ ਦੇ ਖਾਤਮੇ ਦੇ ਲਈ ਬੜੀਆਂ ਸਖਤ ਹਦਾਇਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਦਿੱਤੀਆਂ ਹੋਈਆਂ ਹਨ ਔਰ ਇਸ ਨੂੰ ਸਾਨੂੰ ਇਹਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਵੀ ਮਿਲੀ ਹੈ ਔਰ ਅਸੀਂ ਅੱਗੇ ਵਧ ਰਹੇ ਹਾਂ ਔਰ ਛੇਤੀ ਹੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ ਕਾਮਯਾਬ ਹੋਵਾਂਗੇ, ਕਿਉਂਕਿ ਨਸ਼ਿਆਂ ਤੋਂ ਰਹਿਤ ਨੌਜਵਾਨ ਹੀ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਤਰੱਕੀ ਯਾਫਤਾ ਮੁਲਕ ਬਣਾ ਸਕਦੇ ਨੇ, ਤਰੱਕੀ ਯਾਫਤਾ ਸੂਬਾ ਬਣਾ ਸਕਦੇ ਨੇ, ਸਮਾਜ ਦੇ ਵਧੀਆ ਫਰਦ ਦੇ ਤੌਰ ਤੇ ਇਨਸਾਨੀਅਤ ਦੀ, ਮਨੁੱਖਤਾ ਦੀ, ਸਮਾਜ ਦੀ ਵਧੀਆ ਸੇਵਾ ਕਰ ਸਕਦੇ ਹਨ। ਇਸ ਮੌਕੇ ਤੇ ਮੈਂ ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਮਲੇਰਕੋਟਲਾ ਵਿਖੇ ਅੱਜ ਹਾਜ਼ਰ ਹੋਇਆ ਔਰ ਮੇਰੇ ਧਿਆਨ ਵਿੱਚ ਲਿਆਂਦਾ ਗਿਆ ਕਿ ਇੱਥੇ ਵਾਲੀਬਾਲ ਦਾ ਗਰਾਊਂਡ ਨਹੀਂ ਹੈ, ਤੇ ਮੈਂ ਵਾਲੀਬਾਲ ਦੇ ਗਰਾਊਂਡ ਲਈ ਔਰ ਇੱਥੇ ਵਧੀਆ ਲਾਈਟਾਂ ਦਾ ਪ੍ਰਬੰਧ ਕਰਨ ਲਈ ਔਰ ਇੱਥੇ ਜਿਹੜੇ ਸਵਿਮਿੰਗ ਪੂਲ ਹੈ ਔਰ ਸਾਡੇ ਬੈਡਮਿੰਟਨ ਦਾ ਹਾਲ ਹੈ ਤੇ ਰੈਸਲਿੰਗ ਹਾਲ ਹੈ, ਇਹਨਾਂ ਨੂੰ ਰੰਗ ਰੋਗਨ ਕਰਨ ਲਈ ਮੈਂ 11.5 ਲੱਖ ਰੁਪਏ ਦਾ ਐਲਾਨ ਕਰਦਾ ਔਰ ਬੜੀ ਛੇਤੀ ਇਹ ਬਣਾ ਕੇ ਦੇਵਾਂਗਾ।
ਅੱਜ ਮਲੇਰਕੋਟਲਾ ਦੇ ਡਾਕਟਰ ਜਾਕਰ ਹੁਸੈਨ ਸਟੇਡੀਅਮ ਮਲੇਰਕੋਟਲਾ ਵਿਖੇ ਮਾਨਯੋਗ ਐਮਐਲਏ ਡਾਕਟਰ ਜਮੀਲ ਉਰ ਰਹਿਮਾਨ ਵੱਲੋਂ ਬਾਕਸਿੰਗ ਸੈੱਟ ਦਾ ਉਦਘਾਟਨ ਕੀਤਾ ਗਿਆ। ਇਹਨਾਂ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਰਕਰ ਬਹੁ ਗਿਣਤੀ ਵਿੱਚ ਹਾਜ਼ਰ ਹੋਏ, ਜਿਨ੍ਹਾਂ ਦਾ ਸਵਾਗਤ ਡਾਕਟਰ ਜਾਕਰ ਹੁਸੈਨ ਸਟੇਡੀਅਮ ਦੇ ਸਮੂਹ ਸਟਾਫ ਵੱਲੋਂ ਕੀਤਾ ਗਿਆ। ਇਸ ਬਾਕਸਿੰਗ ਸੈੱਟ ਨੂੰ 55 ਲੱਖ ਰੁਪਈਆ ਦਿੱਤਾ ਗਿਆ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, DG news, Malerkotla.
ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ, ਵਰਕਰਸ, ਸਾਡੇ ਖੇਡ ਵਿਭਾਗ ਦੇ ਕੋਚ ਸਾਹਿਬਾਨ, ਸਾਡੇ ਨਿੱਕੇ ਜਿਹੇ ਬੁਲਾਵੇ ਤੇ ਸਾਡੇ ਦਰਮਿਆਨ ਹਾਜ਼ਰੀ ਦੇਣ ਪਹੁੰਚੇ ਸਾਡੇ ਮਹਿਮਾਨ ਤੇ ਪਿਆਰੇ ਬੱਚਿਓ, ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਸਵਾਗਤ ਕੀਤਾ ਜਾਵੇ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਬਾਕਸਿੰਗ ਸ਼ੈੱਡ ਦੇ ਉਦਘਾਟਨ ਦਾ ਪ੍ਰੋਗਰਾਮ ਹੈ। ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮਾਲੇਰਕੋਟਲਾ ਦੀ ਧਰਤੀ ਤੇ ਬਣਨ ਜਾ ਰਿਹਾ ਇਹ ਬਾਕਸਿੰਗ ਦਾ ਸ਼ੈੱਡ ਪੰਜਾਬ ਦਾ ਉਹ ਪਹਿਲਾ ਸ਼ੈੱਡ ਹੈ ਜੋ ਏਡੇ ਵੱਡੇ ਲੈਂਥ ਤੇ ਅੱਛਾਈ ਦੇ ਵਿੱਚ ਬਣੇਗਾ, ਜਿਸ ਦੇ ਵਿੱਚ ਫੈਂਸਿੰਗ ਲੱਗੀ ਹੋਈ ਹੋਏਗੀ, ਰਿੰਗ ਲੱਗਿਆ ਹੋਏਗਾ। ਪੰਜਾਬ ਦੀ ਧਰਤੀ ਤੇ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਕੋਈ ਵੀ ਰਿੰਗ ਨਹੀਂ ਹੈ। ਸੋ ਜ਼ੋਰਦਾਰ ਤਾੜੀਆਂ ਦੇ ਨਾਲ ਖੁਸ਼ੀ ਦਾ ਇਜ਼ਹਾਰ ਕੀਤਾ ਜਾਵੇ ਕਿ ਸਾਡੇ ਮਾਲੇਰਕੋਟਲਾ ਦੀ ਧਰਤੀ ਨੂੰ ਇਹ ਮਾਣ ਪ੍ਰਾਪਤ ਹੋਇਆ ਹੈ। ਡਾਕਟਰ ਮੁਹੰਮਦ ਜਮੀਲੁਰ ਰਹਿਮਾਨ, ਉਹਨਾਂ ਦੀ ਕੋਸ਼ਿਸ਼ਾਂ ਦੇ ਸਦਕਾ ਸਾਡੇ ਮਾਲੇਰਕੋਟਲਾ ਦੀ ਧਰਤੀ ਤੇ ਲੰਬੇ ਸਮੇਂ ਤੋਂ ਬਾਕਸਿੰਗ ਚੱਲ ਰਹੀ ਸੀ ਤੇ ਉਸ ਬਾਕਸਿੰਗ ਨੂੰ ਅੱਜ ਇੱਕ ਅੱਛਾ ਰੂਪ ਮਿਲਿਆ ਹੈ, ਇੱਕ ਅੱਛਾ ਵਰਦਾਨ ਮਿਲਿਆ ਹੈ। ਇਸ ਪ੍ਰੋਗਰਾਮ ਦੇ ਸ਼ੁਰੂਆਤ ਦੇ ਵਿੱਚ ਮੈਂ ਸਾਡੇ ਡੀਐਸਓ ਸਾਹਿਬ ਗੁਰਦੀਪ ਸਿੰਘ ਜੀ ਨੂੰ ਤੇ ਉਹਨਾਂ ਦੇ ਨਾਲ ਬਾਕਸਿੰਗ ਕੋਚ ਹਬੀਬ ਥਿੰਦ ਸਾਹਿਬ ਜੀ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਬੁੱਕੇ ਭੇਂਟ ਕਰਕੇ ਯਾਕੂਬ ਸਾਹਿਬ ਹੈਡਮਾਸਟਰ, ਜੋ ਕਿ ਬਾਕਸਿੰਗ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹਨ, ਇਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਹਾਂ ਕਿ ਬੁੱਕੇ ਭੇਂਟ ਕਰਕੇ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਜੀ ਦਾ welcome ਕੀਤਾ ਜਾਵੇ। ਤਾਂ ਜਿੰਨੇ ਵੀ ਮਹਿਮਾਨ ਖੜੇ ਹਨ, ਸੋ ਮੇਰੀ ਗੁਜ਼ਾਰਿਸ਼ ਹੈ ਕਿ ਪਲੀਜ਼ ਕੁਰਸੀਆਂ ਖਾਲੀ ਹਨ ਤੇ ਜਗ੍ਹਾ ਲੈ ਲਈ ਜਾਵੇ ਜੀ, ਆਪਣਾ ਸਥਾਨ ਗ੍ਰਹਿਣ ਕੀਤਾ ਜਾਵੇ। ਮਾਲੇਰਕੋਟਲਾ ਵਾਸੀਆਂ ਦੀ ਲੰਮੇ ਸਮੇਂ ਤੋਂ ਡਿਮਾਂਡ ਸੀ, ਲੋੜ ਮਹਿਸੂਸ ਹੋ ਰਹੀ ਸੀ ਕਿ ਇੱਥੇ ਖੇਡਾਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਬਾਕਸਿੰਗ ਦਾ ਇੱਕ ਸ਼ੈੱਡ ਬਣਾਇਆ। ਬਹੁਤ ਲੰਮੇ ਸਮੇਂ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸੀ, ਪਰ ਮਾਣਯੋਗ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਕੋਸ਼ਿਸ਼ਾਂ ਨੂੰ ਬੂਰ ਪਿਆ ਹੈ। ਨਿਰਸੰਦੇਹ ਮਾਲੇਰਕੋਟਲਾ ਦੀ ਧਰਤੀ, ਜੋ ਕਿ ਪਿਛਲੇ ਕਈ ਸਾਲਾਂ ਤੋਂ ਬਹੁਤ ਵਧੀਆ ਬਾਕਸਰ
ਜੱਦੀ ਸਾਡੀ ਸੁਰਤ ਸੰਭਲੀ ਹੈ, 20 ਸਾਲ ਤੋਂ ਲਗਾਤਾਰ ਇੱਕ ਖਾਬ ਦੇਖ ਰਹੇ ਸੀਗੇ ਕਿ ਸਾਡੇ ਸਟੇਡੀਅਮ ਦੇ ਵਿੱਚ ਵੀ ਇੱਕ ਇਦਾਂ ਦਾ ਬਾਕਸਿੰਗ ਸ਼ੈੱਡ ਹੋਊਗਾ, ਜਿੱਦਾਂ ਅਸੀਂ ਦੂਜੇ ਸ਼ਹਿਰਾਂ ਵਿੱਚ ਦੇਖਿਆ ਕਰਦੇ ਸੀ। ਅਸੀਂ ਲੰਬੇ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਸਾਡੇ ਵੀ ਕੋਈ ਸ਼ੈੱਡ ਬਣੇ, ਬਾਕਸਿੰਗ ਦਾ ਹਾਲ ਬਣੇ, ਸਾਡੇ ਵੀ ਖਿਡਾਰੀ ਅੰਦਰ ਇੰਡੋਰ ਦੇ ਵਿੱਚ ਪ੍ਰੈਕਟਿਸ ਕਰਨ, ਹਾਈ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੀਆਂ ਪੱਧਰ ਦੀਆਂ ਸਹੂਲਤਾਂ ਸਾਨੂੰ ਮਿਲਣ।
ਜਦੋਂ ਅਸੀਂ ਮਾਨਯੋਗ ਐਮਐਲਏ ਸਾਹਿਬ ਨੂੰ ਮਿਲੇ, ਐਮਐਲਏ ਸਾਹਿਬ ਭਰੋਸਾ ਦਿੱਤਾ ਕਿ ਕੁਝ ਹੀ ਸਮੇਂ ਬਾਅਦ ਤੁਹਾਡਾ ਸ਼ੈੱਡ ਤੁਹਾਨੂੰ ਜ਼ਰੂਰ ਬਣ ਕੇ ਰਹੇਗਾ। ਤੇ ਅਸੀਂ ਅੱਜ ਵਿਸ਼ੇਸ਼ ਤੌਰ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਕਿ ਆਪਣੀ ਕੋਸ਼ਿਸ਼ਾਂ ਨਾਲ ਸਾਨੂੰ ਐਡਾ ਵੱਡਾ ਸ਼ੈੱਡ ਬਣਾ ਕੇ ਦੇ ਰਹੇ ਨੇ। ਮੈਂ ਜਾਣਕਾਰੀ ਦੱਸਣਾ ਚਾਹਾਂਗਾ, ਮੇਰੇ ਖਿਆਲ ਦੇ ਹਿਸਾਬ ਨਾਲ 70 ਬਾਈ 80 ਦਾ ਸ਼ੈੱਡ ਬਣ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਬਾਕਸਿੰਗ ਦਾ ਪਹਿਲਾ ਸ਼ੈੱਡ ਹੋਵੇਗਾ। ਜ਼ੋਰਦਾਰ ਤਾੜੀਆਂ। ਅਸੀਂ ਸ਼ੁਕਰਗੁਜ਼ਾਰ ਹਾਂ ਐਮਐਲਏ ਸਾਹਿਬ ਦੇ ਕਿ ਐਡੇ ਵੱਡੇ ਲੈਵਲ ਦਾ, ਇੰਨਾ ਵਧੀਆ ਲੈਵਲ ਦਾ ਸਾਨੂੰ ਸ਼ੈੱਡ ਬਣਵਾ ਕੇ ਦੇ ਰਹੇ ਨੇ। ਹੁਣ ਸਾਨੂੰ ਉਮੀਦ ਕਰਦੇ ਹਾਂ, ਜਿਵੇਂ ਸਾਡੇ ਮਲੇਰਕੋਟਲੇ ਬੱਚੇ ਹੋਰ ਅਕੈਡਮੀਆਂ 'ਚ ਹੋਰ ਆਪਣੇ ਪ੍ਰੈਕਟਿਸ ਕਰਨ ਜਾਂਦੇ ਸੀ, ਜਿੱਦਾਂ ਮੋਹਾਲੀ, ਪਟਿਆਲੇ, ਜਲੰਧਰ, ਬਾਦਲ, ਇਸੇ ਤਰ੍ਹਾਂ ਹੁਣ ਅਸੀਂ ਉਹੀ ਉਮੀਦ ਕਰਦੇ ਹਾਂ ਕਿ ਬਾਹਰੋਂ ਖਿਡਾਰੀ ਸਾਡੇ ਮਲੇਰਕੋਟਲੇ ਵਿੱਚ ਆਉਣਗੇ। ਅਸੀਂ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਤੇ ਸਾਡੇ ਜ਼ਿਲ੍ਹਾ ਖੇਡਾਂ ਅਫਸਰ ਸਾਹਿਬ ਬੈਠੇ ਨੇ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਸਾਨੂੰ ਤੁਸੀਂ ਸਹੂਲਤਾਂ ਦੇ ਰਹੇ ਹੋ, ਅਸੀਂ ਇਹਨਾਂ ਦਾ ਭਰਪੂਰ ਫਾਇਦਾ ਦੇਵਾਂਗੇ। ਅਸੀਂ ਮਲੇਰਕੋਟਲੇ ਦਾ ਨਾਂ ਪੂਰੇ ਭਾਰਤ ਵਿੱਚ, ਪੂਰੇ ਪੰਜਾਬ ਦੇ ਵਿੱਚ ਜ਼ਰੂਰ ਚਮਕਾਵਾਂਗੇ, ਅਸੀਂ ਇਹੀ ਉਮੀਦ ਕਰਦੇ ਹਾਂ। ਇੱਕ ਵਾਰ ਫੇਰ ਅਸੀਂ ਐਮਐਲਏ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਅੱਜ ਸਾਡੇ ਵਾਸਤੇ ਵੱਡਾ ਖੁਸ਼ੀ ਦਾ ਦਿਨ ਹੈ। ਇਹ ਖੁਸ਼ੀ ਦਾ ਸਾਡੇ ਵਾਸਤੇ ਐਮਐਲਏ ਸਾਹਿਬ ਲੈ ਕੇ ਆਏ ਨੇ। ਅਸੀਂ ਇਹਨਾਂ ਦਾ ਜ਼ੋਰਦਾਰ ਤਾੜੀਆਂ, ਧੰਨਵਾਦ, welcome sir.
ਮਾਨਯੋਗ ਐਮਐਲਏ ਸਾਹਿਬ ਤੇ ਪਤਵੰਤੇ ਸੱਜਣ ਨੂੰ ਸਭ ਨੂੰ ਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਤਹਿ ਦਿਲੋਂ ਬਾਕਸਿੰਗ ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦਾ ਕਿ ਬਹੁਤ ਸ਼ਾਰਟਲੀ ਟਾਈਮ ਦੇ ਵਿੱਚ ਸਾਨੂੰ 60 ਲੱਖ ਰੁਪਏ ਦਾ ਸ਼ੈੱਡ ਬਣਵਾ ਕੇ ਦੇ ਰਹੇ ਨੇ, ਕਿਉਂਕਿ ਪਿਛਲੇ ਵਾਰੀ ਐਮਐਲਏ ਸਾਹਿਬ ਨੇ ਟੂਰਨਾਮੈਂਟ ਦੇ ਉੱਤੇ ਮੈਨੂੰ ਕਿਹਾ ਵੀ ਤੁਹਾਨੂੰ ਕੀ ਚਾਹੀਦਾ ਹੈ। ਜੋ ਪਿਛਲਾ ਟੂਰਨਾਮੈਂਟ ਹੋਇਆ ਬਾਕਸਿੰਗ ਦਾ ਯੂਥ ਵਾਲਾ ਮਲੇਰਕੋਟਲੇ, ਤਾਂ ਐਮਐਲਏ ਸਾਹਿਬ ਨੂੰ ਇੱਕੋ ਹੀ ਮੰਗ ਕੀਤੀ ਗਈ ਵੀ ਸਾਨੂੰ ਸ਼ੈੱਡ ਬਣਾ ਕੇ ਦਿੱਤਾ ਜਾਵੇ, ਜਿਹੜਾ ਕਿ ਸਮੇਂ ਦੀ ਜ਼ਰੂਰਤ ਹੈ। ਤਾਂ ਐਮਐਲਏ ਸਾਹਿਬ ਨੇ ਉਸੇ ਸਮੇਂ ਅਨਾਉਂਸ ਕਰਤਾ ਸੀ ਵੀ ਤੁਹਾਡਾ ਬਹੁਤ ਜਲਦੀ ਸ਼ੈੱਡ ਬਣ ਜੂਗਾ। ਅੱਜ ਉਹ ਘੜੀ ਆ ਗਈ ਹੈ ਕਿ ਸ਼ੈੱਡ ਤਿਆਰ ਹੈ। ਐਮਐਲਏ ਸਾਹਿਬ ਨੂੰ ਮੈਂ ਦੱਸਣਾ ਚਾਹਨਾ ਕਿ ਬਾਕਸਿੰਗ ਦੀ ਇਸ ਸਾਲ ਦੀ ਪਰਫਾਰਮੈਂਸ ਜਿੱਥੋਂ ਤੱਕ ਮੇਰੀ ਨੌਲੇਜ ਵਿੱਚ ਹੈ, ਸਾਡੇ ਸ਼ਹਿਰ ਦੀਆਂ 6 ਲੜਕੀਆਂ ਅਲੱਗ-ਅਲੱਗ ਅਕੈਡਮੀਆਂ ਤੋਂ ਤੇ ਮਲੇਰਕੋਟਲੇ ਵਿੱਚੋਂ ਨੈਸ਼ਨਲ ਖੇਡਣ ਲਈ ਦਿੱਲੀ ਜਾ ਰਹੀਆਂ ਨੇ, ਤੇ ਇਸੇ ਤਰੀਕੇ ਨਾਲ ਸਾਡੇ ਬੁਆਏਜ਼ ਵੀ ਨੈਸ਼ਨਲ ਖੇਡਣ ਲਈ ਅਕੋਲਾ ਗਏ ਨੇ। ਤਾਂ ਆਉਣ ਵਾਲੇ ਦਿਨਾਂ ਵਿੱਚ ਇਹ ਪਰਫਾਰਮੈਂਸ ਹੋਰ ਵਧੇਗੀ, ਤਾਂ ਬੱਚਿਆਂ ਨੂੰ ਇੱਕ ਚੰਗੀ ਸਹੂਲਤ ਮਿਲੀ ਹੈ ਇਸ ਨਾਲ, ਜਿਸ ਦੇ ਨਾਲ ਬਾਕਸਿੰਗ ਪਰਫਾਰਮੈਂਸ ਵਧੇਗੀ ਸ਼ਹਿਰ ਦੀ। ਤੇ ਅਸੀਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਸ਼ੈੱਡ ਬਣਵਾਉਣ ਲਈ। Thank you sir.
ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਲਈ ਮਾਫੀ ਚਾਹੁੰਦਾ ਕਿ ਮੈਂ ਦਿੱਤੇ ਹੋਏ ਸਮੇਂ ਤੋਂ ਲੇਟ ਪਹੁੰਚਿਆ ਹਾਂ। ਮੈਂ ਮੈਡੀਕਲ ਚੈੱਕਅਪ ਲਈ ਲੁਧਿਆਣੇ ਗਿਆ ਸੀ ਤੇ ਉੱਥੇ ਮੈਨੂੰ ਟਾਈਮ ਲੱਗਿਆ। ਬਹਰਹਾਲ, ਉਮੀਦ ਹੈ ਕਿ ਜਿਹੜੀ ਤੁਹਾਨੂੰ ਦਿੱਕਤ ਪਰੇਸ਼ਾਨੀ, ਬੱਚਿਆਂ ਨੂੰ ਵਿਚਾਰੇ ਠੰਡ 'ਚ ਬੈਠੇ ਨੂੰ ਜੋ ਪਰੇਸ਼ਾਨੀ ਹੋਈ ਹੈ, ਉਹਦੇ ਲਈ ਮਾਫੀ ਮੰਗਦੇ ਹਾਂ। ਤੇ ਸ਼ੁਕਰਗੁਜ਼ਾਰ ਹਾਂ ਮੈਂ ਉਸ ਪਰਵਰਦੀਗਾਰ ਦਾ ਕਿ ਜਿਹਨੇ ਇਹ ਤੌਫੀਕ ਬਖਸ਼ੀ ਕਿ ਤੁਹਾਡੇ ਸਾਰਿਆਂ ਦੀਆਂ ਕੋਸ਼ਿਸ਼ਾਂ ਦੁਆਵਾਂ ਦੇ ਨਾਲ ਆਪਾਂ ਇੱਕ ਦੇਰੀਨਾ ਜਿਹੜੀ ਆਪਣਾ ਖਾਬ ਸੀ, ਉਸ ਨੂੰ ਸ਼ਰਮਿੰਦਾ ਤਾਬੀਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਹਦੇ ਲਈ ਜਿੰਨਾ ਵੀ ਰੱਬ ਦਾ ਸ਼ੁਕਰ ਅਦਾ ਕੀਤਾ ਜਾਵੇ, ਥੋੜ੍ਹਾ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ, ਸ਼ੁਕਰਗੁਜ਼ਾਰ ਹਾਂ ਸਾਡੇ ਖੇਡ ਮੰਤਰੀ ਮਾਨਯੋਗ ਗੁਰਮੀਤ ਸਿੰਘ ਮੀਤ ਹੇਅਰ ਜੀ ਦਾ, ਤੇ ਸਾਡੇ ਡੀਓ ਸਾਹਿਬਾਨ, ਪਹਿਲਾਂ ਹਬੀਬ ਸਾਹਿਬ ਨੇ, ਉਸ ਤੋਂ ਬਾਅਦ ਨਵੇਂ ਡੀਓ ਸਾਹਿਬ ਸਾਡੇ ਪਾਸ ਆਏ ਨੇ, ਇਹਨਾਂ ਨੇ ਭਰਪੂਰ ਕੋਸ਼ਿਸ਼ਾਂ ਕੀਤੀਆਂ। ਤੇ ਸਾਰੇ ਸਾਡੇ ਕੋਚਿਸ ਸਾਹਿਬਾਨ, ਪ੍ਰੋਫੈਸਰ ਸ਼ਫੀਕ ਥਿੰਦ ਸਾਹਿਬ ਬੈਠੇ ਨੇ, ਵੀ ਮੈਨੂੰ ਵਕਤਨ ਫਵਕਤਨ ਕਹਿੰਦੇ ਰਹਿੰਦੇ ਸੀ। ਤੇ ਇਹ ਸਾਰਿਆਂ ਦੀਆਂ ਕੋਸ਼ਿਸ਼ਾਂ ਦਾ ਨਤੀਜਾ ਹੈ ਕਿ ਅੱਜ ਆਪਾਂ ਉਸ ਬਾਕਸਿੰਗ ਸ਼ੈੱਡ ਦੀ ਸ਼ੁਰੂਆਤ ਜਾਂ ਉਦਘਾਟਨ ਕਰਨ ਲਈ ਉਹ ਮੌਕਾ ਆਪਾਂ ਨੂੰ ਪ੍ਰਦਾਨ ਹੋਇਆ ਹੈ। ਤੇ ਇਸ ਸ਼ੁਭ ਮੌਕੇ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਦੋ ਪਿੰਡਾਂ ਦੇ ਵਿੱਚ ਮਿੰਨੀ ਸਟੇਡੀਅਮ ਬਣਾਉਣ ਜਾ ਰਹੇ ਹਾਂ ਔਰ ਇੱਕ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਮਾਲਪੁਰੇ ਵੀ ਮਿੰਨੀ ਸਟੇਡੀਅਮ ਬਣਾਈਏ। ਇਸ ਤੋਂ ਇਲਾਵਾ ਆਹ ਜਿਹੜਾ ਆਪਣੇ ਨਾਲ ਹੀ ਵਾਲੀਬਾਲ ਖੇਡਣ ਦੇ ਸ਼ੌਕੀਨ ਸਾਡੇ ਪਲੇਅਰਾਂ ਦੇ ਲਈ ਇੱਕ ਆਰਜ਼ੀ ਜਿਹਾ ਪ੍ਰਬੰਧ ਕੀਤਾ ਹੋਇਆ ਹੈ। ਥੋੜ੍ਹੇ ਦਿਨਾਂ ਬਾਅਦ ਇਹ ਵੀ ਵਧੀਆ ਗਰਾਊਂਡ ਜੋ ਵਾਲੀਬਾਲ ਦਾ ਹੋਏਗਾ, ਉਸ ਦਾ ਉਦਘਾਟਨ ਕਰਾਂਗੇ ਆਪਾਂ।
ਖੇਡਾਂ ਦਾ ਇਨਸਾਨੀ ਜੀਵਨ ਨਾਲ ਬਹੁਤ ਹੀ ਨੇੜਲਾ ਸੰਬੰਧ ਹੈ ਔਰ ਸਾਡੇ ਖਿਡਾਰੀ ਜਿੱਥੇ ਆਪਣਾ ਸ਼ਹਿਰ ਦਾ, ਆਪਣੇ ਮਾਂ-ਬਾਪ ਦਾ, ਆਪਣੇ ਕੋਚਿਸ ਸਾਹਿਬਾਨ ਦਾ ਨਾਮ ਰੋਸ਼ਨ ਕਰਦੇ ਨੇ ਅਲੱਗ-ਅਲੱਗ ਪੱਧਰਾਂ ਤੇ, ਉੱਥੇ ਉਸ ਦੇ ਨਾਲ ਨਾਲ ਵਿਅਕਤੀਗਤ ਰੂਪ ਵਿੱਚ ਵੀ ਖਿਡਾਰੀਆਂ ਨੂੰ ਬਹੁਤ ਸਾਰੇ ਫਾਇਦੇ ਖੇਡਾਂ ਤੋਂ ਪ੍ਰਾਪਤ ਹੁੰਦੇ ਨੇ। ਖੇਡਾਂ ਸਾਡੇ ਸਰੀਰ ਨੂੰ ਫਿੱਟ ਰੱਖਣ ਲਈ, ਤੰਦਰੁਸਤ ਰੱਖਣ ਲਈ, ਚੁਸਤ ਦਰੁਸਤ ਰੱਖਣ ਲਈ ਅਤੀ ਜ਼ਰੂਰੀ ਹਨ ਔਰ ਉਹ ਸਾਰੇ ਹੀ ਪਲੇਅਰ ਸਾਹਿਬਾਨ, ਖਿਡਾਰੀ ਜਿਹੜੇ ਇਹ ਸੋਚ ਕੇ ਖੇਡਾਂ ਦੇ ਮੈਦਾਨ ਵਿੱਚ ਉਤਰਦੇ ਨੇ ਕਿ ਅਸੀਂ ਆਪਣੇ ਸਰੀਰਾਂ ਨੂੰ ਤੰਦਰੁਸਤ ਰੱਖ ਕੇ ਦੇਸ਼ ਦੀ, ਪੰਜਾਬ ਦੀ, ਮਨੁੱਖਤਾ ਦੀ, ਸਮਾਜ ਦੀ ਸੇਵਾ ਕਰਨੀ ਹੈ, ਉਹਨਾਂ ਦੀ ਸੋਚ ਬੜੀ ਉੱਚੀ ਸੋਚ ਹੁੰਦੀ ਹੈ। ਔਰ ਇਸ ਦੇ ਨਾਲ ਨਾਲ ਖੇਡਾਂ ਸਾਨੂੰ ਨਸ਼ਿਆਂ ਤੋਂ ਵੀ ਬਚਾਉਂਦੀਆਂ ਹਨ, ਨਸ਼ਿਆਂ ਤੋਂ ਬਚਾਉਣ 'ਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਜਦੋਂ ਸਾਡੀ ਸੋਚ ਇਹ ਬਣ ਗਈ ਕਿ ਅਸੀਂ ਆਪਣੇ ਜਿਸਮ ਨੂੰ, ਆਪਣੇ ਸਰੀਰ ਨੂੰ ਸਾਂਭ ਕੇ ਰੱਖਣਾ ਹੈ, ਇਸ ਨੂੰ ਮਜ਼ਬੂਤ ਬਣਾਉਣਾ ਹੈ, ਕਿ sound body has a sound mind, ਔਰ ਅਗਰ ਅਸੀਂ ਜਿਸਮਾਨੀ ਤੌਰ ਤੇ ਸਾਊਂਡ ਹੋਵਾਂਗੇ, ਮਜ਼ਬੂਤ ਹੋਵਾਂਗੇ, ਤਾਂ ਉਨੇ ਹੀ ਅਸੀਂ ਸਮਾਜ ਦੇ ਵਧੀਆ ਫਰਦ ਬਣ ਸਕਦੇ ਹਾਂ, ਮੁਲਕ ਦੇ ਵਧੀਆ ਸ਼ਹਿਰੀ ਬਣ ਸਕਦੇ ਹਾਂ, ਇਨਸਾਨੀਅਤ ਦੀ ਵਧੀਆ ਸੇਵਾ ਕਰ ਸਕਦੇ ਹਾਂ, ਮਨੁੱਖਤਾ ਦੀ ਵਧੀਆ ਅਸੀਂ ਸੇਵਾ ਕਰ ਸਕਦੇ ਹਾਂ। ਔਰ ਅਗਰ ਅਸੀਂ ਸਰੀਰਕ ਪੱਖੋਂ ਤੰਦਰੁਸਤ ਹਾਂ, ਤਾਂ ਨੇਚਰਲੀ ਸਾਡਾ ਜਿਹੜਾ ਦਿਮਾਗ ਹੈ ਉਹ ਵੀ ਤੇਜ਼ ਹੋਏਗਾ ਔਰ ਅਸੀਂ ਪੜ੍ਹਾਈ ਦੇ ਵਿੱਚ ਵੀ ਮੱਲਾਂ ਮਾਰਾਂਗੇ। ਅਸੀਂ ਜ਼ਿੰਦਗੀ ਦੇ ਹਰ ਫੀਲਡ ਦੇ ਵਿੱਚ ਤਰੱਕੀ ਕਰਕੇ ਅੱਗੇ ਜਾਵਾਂਗੇ। ਇਸ ਮੌਕੇ ਤੇ ਮੈਂ ਖਾਸ ਤੌਰ ਤੇ ਆਪਣੇ ਸਾਰੇ ਖਿਡਾਰੀਆਂ ਨੂੰ, ਆਪਣੀਆਂ ਬੱਚੀਆਂ ਨੂੰ, ਬੱਚਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਸਾਨੂੰ ਨਸ਼ਿਆਂ ਤੋਂ ਨਾ ਕੇਵਲ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਬਲਕਿ ਸਾਡਾ ਇਹ ਕਰਤੱਵ ਬਣ ਜਾਂਦਾ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਆਪਣੇ ਆਪਣੇ ਮੁਹੱਲਿਆਂ ਚੋਂ, ਆਪਣੇ ਆਪਣੇ ਪਿੰਡਾਂ ਚੋਂ ਨਸ਼ਾ ਕਰਨ ਵਾਲੇ ਜਿਹੜੇ ਸਾਡੇ ਭੈਣ ਭਰਾ ਸਾਡੇ ਸਮਾਜ ਦੇ ਹਿੱਸਾ ਹਨ, ਉਹ ਵੀ ਉਹਨਾਂ ਨੂੰ ਅਸੀਂ ਸਮਝਾਈਏ, ਬੁਝਾਈਏ। ਔਰ ਅਗਰ ਕੁਝ ਨਸ਼ਾ ਛੱਡਣ ਵਾਲੇ ਵਿਅਕਤੀ ਹੋਣ ਤੇ ਉਹਨਾਂ ਨੂੰ ਸਾਡੇ ਨੋਟਿਸ 'ਚ ਲਿਆਓ, ਉਹਨਾਂ ਦੇ ਅਸੀਂ ਇਲਾਜ ਕਰਾਈਏ ਤਾਂ ਕਿ ਉਹ ਵੀ ਨਸ਼ਾ ਛੱਡ ਕੇ ਸਮਾਜ ਦੇ ਵਧੀਆ ਫਰਦ ਦੇ ਤੌਰ ਤੇ ਜੀਵਨ ਬਤੀਤ ਕਰ ਸਕਣ। ਜਿਹੜੇ ਲੋਕ ਨਸ਼ਾ ਵੇਚਦੇ ਨੇ, ਉਹਨਾਂ ਨੂੰ ਪੁਆਇੰਟ ਆਊਟ ਕੀਤਾ ਜਾਣਾ ਚਾਹੀਦਾ ਹੈ, ਸਾਡੇ ਨੋਟਿਸ 'ਚ ਲਿਆਓ, ਪੁਲਿਸ ਦੇ ਨੋਟਿਸ 'ਚ ਲਿਆਓ, ਤਾਂ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਸਕੇ ਔਰ ਸਮਾਜ ਨੂੰ ਨਸ਼ੇ ਦੇ ਇਸ ਭੈੜੇ ਰੋਗ ਤੋਂ, ਲਾਨਤ ਤੋਂ ਬਚਾਇਆ ਜਾ ਸਕੇ। ਇਹਦੇ ਲਈ ਵੀ ਖਾਸ ਕਰ ਜਿਹੜੇ ਪੜ੍ਹਾ ਲਿਖਾ ਵਰਗ ਹੈ, ਉਸ ਦੀ ਇਹ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਜੇ ਅਸੀਂ ਬਚਦੇ ਰਹਾਂਗੇ, ਨਸ਼ਾ ਵੇਚਣ ਵਾਲਿਆਂ ਨੂੰ ਉਜਾਗਰ ਨਹੀਂ ਕਰਾਂਗੇ, ਨੰਗੇ ਨਹੀਂ ਕਰਾਂਗੇ, ਤਾਂ ਇਹ ਨਸ਼ੇ ਦੀ ਲਾਨਤ ਜਿਹੜੀ ਹੈ, ਇਸ ਨੂੰ ਰੋਕਣਾ ਮੇਰੇ ਖਿਆਲ 'ਚ ਜਨਤਾ ਦੇ, ਆਮ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਔਖਾ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨਸ਼ੇ ਦੇ ਖਿਲਾਫ ਬੜੀਆਂ ਸਖਤ ਹਦਾਇਤਾਂ ਜਾਰੀ ਕਰ ਚੁੱਕੇ ਨੇ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ੇ ਦੇ ਇਸ ਕੋਹੜ ਨੂੰ ਖਤਮ ਕਰਨਾ ਹੈ ਔਰ ਸਰਕਾਰ ਬੜੀ ਸੰਜੀਦਗੀ ਦੇ ਨਾਲ, ਪੰਜਾਬ ਗਵਰਨਮੈਂਟ ਬੜੀ ਇਨੀਸ਼ੀਏਟਿਵ ਲੈ ਕੇ ਬੜੀ ਸਖਤ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਹਿਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਨਸ਼ੇ ਦਾ ਹਰ ਜਿਹੜਾ ਕਾਰੋਬਾਰ ਹੈ, ਇਸ ਨੂੰ ਹਰ ਹਾਲਤ ਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਖਤਮ ਕਰਨਾ ਹੈ, ਤਾਂ ਕਿ ਅਸੀਂ ਆਪਣੀ ਜਵਾਨੀ ਨੂੰ ਨਸ਼ਿਆਂ ਦੀ ਇਸ ਲਾਨਤ ਤੋਂ ਬਚਾ ਕੇ ਉਹਨਾਂ ਨੂੰ ਇੱਕ ਵਧੀਆ ਜੀਵਨ ਦੇ ਸਕੀਏ, ਜਿਹਦੇ ਨਾਲ ਉਹ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਸਮਾਜ ਦੀ, ਇਨਸਾਨੀਅਤ ਦੀ ਸੇਵਾ ਕਰ ਸਕਣ। ਜੀ ਤਾਂ ਕਰਦਾ ਸੀ ਕਿ ਕੁਝ ਹੋਰ ਗੱਲਾਂ ਵੀ ਕਰਦੇ, ਪਰ ਤੁਸੀਂ ਠੰਡ ਦੇ ਵਿੱਚ ਕਾਫੀ ਦੇਰ ਤੋਂ ਬੈਠੇ ਹੋ, ਮੈਨੂੰ ਇਸ ਗੱਲ ਦਾ ਪੂਰਾ ਅਹਿਸਾਸ ਹੈ। ਔਰ ਮੇਰੇ ਅਜੇ ਤਿੰਨ ਫੰਕਸ਼ਨ ਹੋਰ ਨੇ, ਮੈਂ ਕਾਤਰੋਂ ਚੱਲਿਆ ਇੱਥੋਂ, ਇਸ ਤੋਂ ਬਾਅਦ ਕਾਤਰੋਂ ਜਾਣਾ, ਇੱਥੇ ਟੂਰਨਾਮੈਂਟ ਨੇ ਡੇ ਨਾਈਟ, ਔਰ ਉਸ ਤੋਂ ਬਾਅਦ ਦੋ ਫੰਕਸ਼ਨ ਮੇਰੇ ਫਿਰ ਸ਼ਹਿਰ ਵਿੱਚ ਨੇ। ਤੇ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦਾ ਇੱਕ ਵਾਰ ਫੇਰ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੰਨੀ ਠੰਡ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਸਾਰੇ ਇਕੱਠੇ ਹੋਏ ਹੋ ਔਰ ਅੱਜ ਤੁਹਾਡੀ ਸਾਰਿਆਂ ਦੀ ਹਾਜ਼ਰੀ ਵਿੱਚ ਆਪਾਂ ਰਲ ਮਿਲ ਕੇ ਇਸ ਬਾਕਸਿੰਗ ਸ਼ੈੱਡ ਦਾ ਆਪਾਂ ਦੀ ਸ਼ੁਰੂਆਤ ਕਰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਜਦੋਂ ਇਹ ਬਣ ਕੇ ਤਿਆਰ ਹੋਏਗਾ, ਉਸ ਤੋਂ ਬਾਅਦ ਸਾਡੇ ਸ਼ਹਿਰ ਦੇ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਇੱਕ ਵਧੀਆ ਮਤਲਬ ਵੀ ਸਹੂਲਤ ਮਿਲ ਸਕੇਗੀ ਔਰ ਉਹ ਵਧੀਆ ਤਿਆਰੀ ਕਰ ਸਕਣਗੇ ਔਰ ਬਾਕਸਿੰਗ ਦੇ ਮੈਦਾਨ 'ਚ ਮਲੇਰਕੋਟਲਾ ਜਿਹੜਾ ਹੈ ਹੋਰ ਜ਼ਿਆਦਾ ਵਧੀਆ ਖਿਡਾਰੀ ਪੈਦਾ ਕਰਨ ਦੇ ਵਿੱਚ ਕਾਮਯਾਬ ਹੋਏਗਾ। ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫੇਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਆਗਿਆ ਲੈਨਾ। ਜੈ ਹਿੰਦ।